ਆਹ ਦੇਖੋ ਭਾਈ, ਆਹ ਕੁਰਸੀ ਜਿਹੜੀ ਟੁੱਟੀ ਹੋਈ ਦੀ, ਇਹਨੂੰ ਕੁਰਸੀ ਟੁੱਟ ਗਈ। ਇਹ ਹੁਣ ਕਹਿੰਦੀ ਸਿੱਟਣੀ ਕਿਉਂ ਆਪਾਂ, ਵੇਚਣੀ ਕਿਉਂ ਆ ਨਾ। ਇਹ ਹੁਣ ਦੇਖੋ ਟੁੱਟੀ ਹੋਈ ਕੁਰਸੀ ਦੇ ਕੀ ਕੁਛ ਕੀ ਕਰ ਰਹੀ ਆ। ਆਹ ਇਹਨੇ ਚਾਰੇ ਇਹਦੇ ਉਹ ਤੋੜਤੇ, ਫਿਰ ਉਹਦੇ ਵਿੱਚ ਗਲੀਆਂ ਕੱਢਤੀਆਂ। ਗਲੀਆਂ ਕੱਢਣ ਦਾ ਆਹ ਪਾਤਾ ਨਾਲਾ ਜਿਹਾ ਪਾਤਾ। ਨਾਲਾ ਜਿਹਾ ਪਾਉਣ ਨਾਲ, ਨਾਲਾ ਜਿਹਾ ਪਾ ਕੇ ਉਸ ਤੋਂ ਬਾਅਦ ਇਹਦੇ ਫੈਵੀਕੂਲ ਲਾ ਕੇ ਨਾ, ਫੈਵੀਕੁੱਕ ਜੀ ਲਾ ਕੇ ਤੇ ਵਿੱਚ ਆਹ ਗੱਤੇ ਜਿਹੇ ਜੋੜਤੇ ਨਾਲ, ਹਨਾ।
ਫੈਵੀਕੁੱਕ।
ਕੀ ਦੇਖਦੇ ਆ ਯਾਰ ਕੀ ਬਣਾਉਂਦੇ ਆ, ਬੜੀ ਘੈਂਟ ਇੰਟਰਸਟਿੰਗ ਜਿਹੀ ਚੀਜ਼ ਬਣਾ ਰਹੀ ਆ। ਆਹ ਸਾਰੇ ਸਾਰੇ ਕਿਤੇ ਗੱਤੇ ਲਾਤੇ।
ਮੈਨੂੰ ਪਤਾ ਹੈ। ਸ਼ਾਇਦ ਸੋਫਾ ਬਣਾ ਰਹੀ ਹੈ।
ਆਹ ਹੁਣ ਇਹਨੇ ਆਹ ਗੁੱਤ ਜੀ ਲਾਤੀ, ਜਿਹੜੀ ਸੋਫੇ ਦੇ ਵਿੱਚ ਪੈਂਦੀ ਹੁੰਦੀ ਆ ਗੁੱਤ ਜੀ, ਫੋਮ ਜੀ, ਆਹ ਲਾਤੀ।
ਕਾਟਨ।
ਆਹ ਵੀ ਜੋੜਤੇ ਨੇ ਇਹਦੇ 'ਚੋਂ ਵੀ ਆਹ ਨਾਲੇ ਜੇ ਕੱਢਤੇ, ਰੱਸੀ ਜੀ ਕੱਢਤੀ।
ਗਲੀ ਕਰ
ਗਲੀ ਕਰਕੇ ਰੱਸੀ ਜੀ ਕੱਢਤੀ, ਹਨਾ।
ਸੋਫਾ ਬਣ ਗਿਆ।
ਹਜੇ ਤਾਂ ਪਤਾ ਨਹੀਂ ਲੱਗ ਰਿਹਾ, ਦੇਖਦੇ ਆ, ਹਜੇ ਤਾਂ ਬਣੀ ਜਾਂਦੀ ਆ।
ਹਾਏ, ਮੈਨੂੰ
ਇਹ ਤਾਂ ਬਣੀ ਜਾਂਦੀ ਆ ਵੀਡੀਓ, ਦੇਖਦੇ ਆ ਕੀ ਹੋ ਰਿਹਾ। ਆਹ ਕੱਪੜਾ ਜਿਹਾ ਲਾਈ ਜਾਂਦੇ ਨੇ।
ਪਾਪਾ।
ਆਹ ਕੱਪੜਾ ਜਿਹਾ ਜੋੜਤਾ ਨਾਲ, ਹਾਂ।
ਮੈਨੂੰ ਲੱਗ ਰਿਹਾ ਇਹ ਨਾ ਚੁੱਲ੍ਹਾ ਬਣਾ ਰਹੀ ਹੈ ਕੁਛ।
ਪਤਾ ਨਹੀਂ, ਦੇਖਦੇ ਹਾਂ ਆਪਾਂ। ਆਹ ਹੁਣ ਬੈਠਣ ਵਾਲੀ ਉਹਤੇ ਵੀ ਪਹਿਲਾਂ ਪਿੱਠ ਵਾਲੀ ਸਾਈਡ ਤੇ ਲਾਤਾ, ਹੁਣ ਬੈਠਣ ਵਾਲੀ ਸਾਈਡ ਤੇ ਕੱਪੜਾ ਲਾਤਾ ਇਹਨੇ। ਹੁਣ ਆਹ ਬਾਹਾਂ ਰੱਖਣ ਵਾਲੀ ਸਾਈਡ ਤੇ ਕੱਪੜਾ ਲਾਤਾ। ਕਿੰਨਾ ਸੋਹਣਾ ਲੱਗ ਰਹੀ ਹੈ ਕੁਰਸੀ। ਆਪਾਂ ਊਂ ਸਿੱਟ ਦਿੰਦੇ ਹਾਂ ਇਹ ਕੁਰਸੀ ਕਿ ਦੇ ਦਿਓ ਚੱਲ 100 ਰੁਪਏ ਦੀ, 50 ਰੁਪਏ ਦੀ, ਆਪਾਂ ਕਬਾੜੀ ਨੂੰ ਵੇਚ ਦਿੰਦੇ ਹਾਂ।
ਫਿਰ ਉਹੀ ਆਪ ਕੁਰਸੀ ਕੰਮ ਦੀ ਆ ਸਕਦੀ ਹੈ।
ਕੰਮ ਆ ਸਕਦੀ ਆ ਆਪਣੇ, ਸਹੀ ਗੱਲ ਆ। ਆਹ ਜੋੜਤਾ ਇਹਨੇ ਕੱਪੜਾ ਜਿਹਾ ਲਾ ਕੇ।
ਮੈਨੂੰ
ਅੱਛਾ ਜੀ।
ਹੋਏ, ਬਹੁਤ ਸੋਹਣਾ ਬਣ ਚੁੱਕਿਆ ਹੁਣ।
ਆਹ ਦੇਖੋ, ਆਹ ਦੇਖੋ, ਸਿਰਾ ਕਰਤੀ ਗੱਲਬਾਤ।
ਜਮਾ।
ਅੱਛਾ, ਹੁਣ ਆਹ ਰੰਗ ਬਰੰਗੇ ਜਿਹਾ ਫੇਰ ਲਾਤੀ ਗੂੰਦ ਜੀ। ਆਹ ਹੁਣ ਲਾਤੀ ਗੁਲਾਬੀ ਰੰਗ ਦੀ ਰੱਸੀ ਜੀ ਲਾਤੀ ਇੱਕ ਬੁਣ ਕੇ ਡਿਜ਼ਾਈਨ ਪਾਉਣ ਵਾਸਤੇ, ਕਿੰਨਾ ਸੋਹਣਾ ਡਿਜ਼ਾਈਨ ਲੱਗੂਗਾ ਨਾ।
ਆਊਟਲਾਈਨ ਲਗਾ।
ਆਊਟਲਾਈਨ ਲਗਾਤੀ ਉਹਦੇ ਡਿਜ਼ਾਈਨ ਜੀ। ਅੱਛਾ, ਠੀਕ ਹੈ, ਠੀਕ ਹੈ। ਵਾਹ ਜੀ ਵਾਹ ਓਏ।
ਜਿਵੇਂ ਆਪਾਂ ਡਰਾਇੰਗ 'ਚ ਨਹੀਂ ਆਏਂ ਕਰਦੇ ਹੁੰਦੇ, ਆਊਟਲਾਈਨ ਬਣਾਉਣੇ ਹੁੰਦੇ ਆ, ਉਵੇਂ ਧਾਗੇ ਦੀ ਨੇ ਆਊਟਲਾਈਨ ਬਣਾਈ ਆ।
ਅੱਛਾ, ਆਊਟਲਾਈਨ ਬਣਾਤੀ ਸੀ ਨਾ ਧਾਗੇ ਦੀ, ਗੁਲਾਬੀ ਧਾਗੇ ਦੀ, ਹੈਂ।
ਮੈਨੂੰ ਗੁਲਾਬੀ ਪਸੰਦ ਹੋਰ ਕਲਰ।
ਸਹੀ ਗੱਲ ਆ, ਉੱਚੀ ਬੋਲਿਆ ਕਰੋ।
ਇਹਨੇ ਵਿੱਚ ਵੀ ਲਾਈ ਹੈ ਬੈਠਣ ਵਾਲੀ ਜਗ੍ਹਾ ਤੇ।
ਹਾਂ, ਉੱਥੇ ਵੀ।
ਉਹਦੇ ਵਿੱਚ ਵੀ ਲਾਣੀ ਪੈਂਦੀ ਹੈ, ਆਪਾਂ ਡਰਾਇੰਗ 'ਚ ਵੈਸੇ ਲਗਾਉਣੇ ਆ ਨਾ ਵਿੱਚ 'ਚ।
ਆਊਟਲਾਈਨ ਬਣਾਉਣੀ ਜ਼ਰੂਰੀ ਹੈ, ਉਹਦੇ ਨਾਲ ਸੋਹਣਾ ਵੀ ਦਿਖੂਗਾ।
ਆਹ ਕਿੰਨੀ ਸੋਹਣੀ ਲੱਗ ਰਹੀ ਹੈ ਹਨਾ ਦੇਖਣ 'ਚ।
ਬਹੁਤ ਸੋਹਣੀ ਲੱਗ ਰਹੀ ਹੈ।
ਹਜੇ ਤਾਂ ਇਹ ਪੂਰੀ ਨਹੀਂ ਬਣੀ, ਪੂਰੀ ਜਦੋਂ ਬਣੂਗੀ ਉਦੋਂ ਵੀ ਦੇਖਾਂਗੇ ਕਿੰਨੀ ਕੁ ਸੋਹਣੀ ਲੱਗਦੀ ਆ।
ਬੈਠਣ ਵਾਸਤੇ ਵੀ ਠੀਕ ਹੈ।
ਚੱਲ ਦੇਖਦੇ ਹਾਂ ਆਪਾਂ।
ਟੁੱਟ ਨਹੀਂ ਸਕਦੀ ਇਹ।
ਦੇਖਦੇ ਹਾਂ ਆਪਾਂ ਕੀ ਕਰ ਰਹੀ ਹੈ ਇਹ।
ਧਾਗੇ ਬਹੁਤ ਯੂਜ਼ ਕੀਤੇ ਨੇ। ਇਹਨਾਂ ਕੋਲ ਸਮਾਨ ਵੀ ਜ਼ਿਆਦਾ ਹੁੰਦਾ ਨਾ।
ਸਮਾਨ ਤਾਂ ਉਹੀ ਪੁਰਾਣੇ ਕੱਪੜੇ ਹੀ ਆ। ਕੋਈ ਕੱਪੜੇ ਹੁਣ ਜਿਵੇਂ ਚਾਦਰ ਆਪਣੀ ਖਰਾਬ ਹੋ ਗਈ, ਉਹ ਚਾਦਰ ਦਾ ਹੁਣ ਇਹਨੇ ਕੱਪੜਾ ਬਣਾ ਕੇ ਇੱਥੇ ਡਿਜ਼ਾਈਨ ਲਾ ਕੇ ਲਾਤਾ।
ਹਾਂ, ਪੂਰਾ ਪਿੰਕ ਕਲਰ ਹੀ ਪਾਇਆ ਤੇ ਦੇਖੋ ਜਿਹੜੇ ਉਹ ਲੈਸ ਲਗਾ ਰਹੀ ਹੈ।
ਫੈਵੀਕੁੱਕ ਨਾਲ ਲੈਸ ਲਗਾ ਰਹੀ ਹੈ, ਫੈਵੀਕੁੱਕ ਨਾਲ।
ਉਹ ਲੈਸ ਲਗਾ ਰਹੀ ਹੈ, ਸਾਰੀ ਪਿੰਕ ਕਲਰ ਦੀ ਹੈ। ਧਾਗਾ ਵੀ ਪਿੰਕ ਹੈ, ਫਿਰ ਲੈਸ ਵੀ ਪਿੰਕ ਹੀ ਹੋਣੀ ਚਾਹੀਦੀ। ਉਹ ਦੇਖੋ, ਬੋਲ ਲਗਾ ਦੀ ਛੋਟੀ ਛੋਟੀਆਂ ਜਿਹੀਆਂ।
ਬੌਲਾਂ ਨਹੀਂ ਹੈਗੀਆਂ, ਉਹ ਨੇ।
ਹਾਂ, ਜਿਹੜੇ ਉਹ ਲੱਗੇ ਹੁੰਦੇ ਨੇ ਚੁੰਨੀਆਂ ਵਗੈਰਾ ਤੇ।
ਹਾਂ।
ਉਹ ਲਗਾ ਦਿਆ ਤੇ ਚੁੰਨੀ ਪਾਟ ਲਾ, ਆਪਦੀ ਚੁੰਨੀ ਪਾਟ ਕੇ ਲਗਾ ਲਈ ਹੋਵੇ।
ਪਤਾ ਨਹੀਂ ਕਾਹਦੇ ਨਾਲ ਲਾਏ ਨੇ, ਮਗਰ ਸੋਹਣੇ ਲੱਗ ਰਹੇ ਨੇ।
ਹਾਂ, ਸੋਹਣਾ ਲੱਗ ਰਿਹਾ। ਮੈਨੂੰ ਲੱਗ ਰਿਹਾ ਪਾਪਾ ਚੁੱਲ੍ਹਾ ਬਣਾ ਰਹੀ ਹੈ।
ਉਹ ਦੇਖਦੇ ਹਾਂ ਆਪਾਂ ਹਜੇ ਕੀ ਕਰ ਰਹੀ ਆ, ਆਪਾਂ ਹਜੇ ਤਾਂ।
ਵੈਸੇ ਸੋਹਣਾ ਲੱਗ ਰਿਹਾ ਬਹੁਤ।
ਬਹੁਤ ਜ਼ਿਆਦਾ ਸੋਹਣਾ ਲੱਗ ਰਿਹਾ ਹਜੇ ਤਾਂ। ਹਜੇ ਤਾਂ ਜਦੋਂ ਪੂਰਾ ਬਣ ਗਿਆ ਉਦੋਂ ਦੇਖਾਂਗੇ ਕੀ ਬਣਦਾ।
ਇੱਥੇ ਵੀ ਇਹਨੂੰ ਕੁਛ ਕਰਨਾ ਚਾਹੀਦਾ। ਆਹ ਦੇਖੋ।
ਆਹ ਲਾਤੇ ਬਟਨ ਜੇ ਲਾਤੇ।
ਜਿਵੇਂ ਉਹ ਸੋਫੇ ਤੇ ਨਹੀਂ ਲੱਗੇ
ਲੱਗੇ ਹੁੰਦੇ ਬਟਨ, ਹਾਂ, ਉਵੇਂ ਲਾਤੇ ਹਨਾ।
ਬੈੱਡ ਤੇ ਵੀ ਲੱਗੇ ਹੁੰਦਾ ਏ।
ਅੱਛਾ, ਇਹਦੇ ਵਿੱਚ ਰੱਸੀ ਨਾਲ ਇਹਦੇ ਲਾਤੀ ਕੀ ਜੁੜ ਜੂਗੀ। ਡਿਜ਼ਾਈਨ ਵਾਸਤੇ ਲਈ ਹੈ ਕਿ ਡਿਜ਼ਾਈਨ ਸੋਹਣਾ ਲੱਗੇ ਰੱਸੀ ਦਾ।
ਆਏ ਤਾਂ ਫਿਰ ਲਗਾ ਹੀ ਨਹੀਂ ਸਕਦੇ, ਜਿਵੇਂ ਮਰਜ਼ੀ ਕਰ ਦੋ। ਇਹਦੇ ਕੋਲ ਇੰਨੀ ਲੈਸ ਪਈ ਹੈ।
ਗੱਲ ਤੇਰੀ ਜਾਇਜ਼ ਆ।
ਵੈਸੇ ਪਿੰਕ ਕਲਰ ਮੇਰਾ ਵੀ ਫੇਵਰੇਟ ਆ। ਚੁੱਲ੍ਹਾ ਬਣਾਦਾ।
ਦੇਖੀ ਭਾਈ ਕਿਤੇ ਡਿੱਗ ਨਾ ਜਾਈ। ਅੱਛਾ ਓਏ।
ਚੁੱਲ੍ਹਾ ਬਣਾਦਾ।
ਝੂਲਾ ਬਣਾਤਾ ਓਏ।